ਹਾਂਜੀ, ਅੱਜ ਗੱਲ ਕਰਦੇ ਹਾਂ ਆਪਾਂ ਅੱਜ ਦੇ ਕਬੱਡੀ ਕੱਪਾਂ ਬਾਰੇ। ਪਹਿਲਾ ਜਿਹੜਾ ਕਬੱਡੀ ਕੱਪ ਆ ਸੈਦੋਵਾਲ ਹੋ ਰਿਹਾ, ਮੇਜਰ ਲੀਗ ਦਾ। ਇਹ ਕੱਲ੍ਹ ਕੈਂਸਲ ਹੋ ਗਿਆ ਸੀ ਮੀਂਹ ਕਰਕੇ। ਪਹਿਲਾ ਇਨਾਮ ਤਿੰਨ ਲੱਖ ਆ, ਦੂਜਾ ਇਨਾਮ ਦੋ ਲੱਖ ਆ ਅਤੇ ਬੈਸਟ ਰੇਡਰ ਅਤੇ ਜਾਫੀ ਨੂੰ ਸਵਿਫਟ ਕਾਰਾਂ ਇੱਥੇ। ਅਤੇ ਜਿਹੜੇ ਸੈਕਿੰਡ ਨੰਬਰ 'ਤੇ ਬੈਸਟ ਜਾਫੀ ਅਤੇ ਰੇਡਰ ਰਹਿਣਗੇ ਫਾਈਨਲ ਮੈਚ ਦੇ, ਉਹਨਾਂ ਨੂੰ ਹਾਰਲੇ ਮੋਟਰਸਾਈਕਲ ਆ। ਅਤੇ ਜਿਹੜੇ ਸੈਮੀਫਾਈਨਲ ਦੇ ਬੈਸਟ ਹੋਣਗੇ, ਚਾਰ ਮੋਟਰਸਾਈਕਲ ਆ ਉਹਨਾਂ ਨੂੰ। ਅਤੇ ਬਹੁਤ ਤਕੜਾ ਕੱਪ ਆ, ਇਨਾਮ ਵੀ ਬਹੁਤ ਜ਼ਿਆਦਾ ਆ। ਕੱਲ੍ਹ ਇਹ ਟੂਰਨਾਮੈਂਟ ਕੈਂਸਲ ਹੋ ਗਿਆ ਸੀ ਮੇਜਰ ਲੀਗ ਦਾ, ਅੱਜ ਹੋਣਾ। ਬੈਸਟਾਂ ਨੂੰ ਸਵਿਫਟਾਂ ਅਤੇ ਸੈਕਿੰਡ ਬੈਸਟਾਂ ਨੂੰ ਹੈਗੇ ਹਾਰਲੇ ਅਤੇ ਸੈਮੀਫਾਈਨਲ ਦੇ ਬੈਸਟਾਂ ਨੂੰ ਚਾਰ ਮੋਟਰਸਾਈਕਲ ਦਿੱਤੇ ਜਾਣੇ ਆ। ਇਨਾਮ ਬਹੁਤ ਜ਼ਿਆਦਾ ਆ, ਤਿੰਨ ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ ਦੋ ਲੱਖ ਰੁਪਈਆ। ਮੇਜਰ ਲੀਗ ਦਾ ਕੱਪ ਆ, ਪਿੰਡ ਸੈਦੋਵਾਲ, ਜ਼ਿਲ੍ਹਾ ਕਪੂਰਥਲਾ। ਅਤੇ ਅਗਲਾ ਕਬੱਡੀ ਕੱਪ ਆ ਜਿਹੜਾ ਪੰਜ ਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ। ਓਪਨ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਆ ਇੱਥੇ। ਪਹਿਲਾ ਇਨਾਮ ਲੱਖ ਰੁਪਈਆ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ। ਮੈਚ ਬਹੁਤ ਤਕੜੇ ਹੋਣੇ ਆ। ਪਿੰਡ ਪੰਜ ਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ, ਕਪੂ ਕੋਟਕਪੂਰੇ ਦੇ ਬਿਲਕੁਲ ਨਾਲ ਹੀ ਆ ਪਿੰਡ ਇਹ। ਮੋਗਾ ਕੋਟਕਪੂਰੇ ਦੇ ਜਿਹੜਾ ਰੋਡ ਆ, ਉਹਦੇ ਉੱਤੇ ਪਿੰਡ ਆ ਇਹ। ਸਮਾਲਸਰ ਦੇ ਨਾਲ ਆ ਅਤੇ ਉੱਧਰੋਂ ਕੋਟਕਪੂਰੇ ਦੇ ਨਾਲ ਆ। ਕੋਟਕਪੂਰੇ ਤੋਂ ਸੱਤ ਅੱਠ ਕਿਲੋਮੀਟਰ ਹੀ ਆ ਪਿੰਡ। ਪਿੰਡ ਪੰਜ ਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ। ਬਹੁਤ ਤਕੜੇ ਮੈਚ ਹੋਣੇ ਉੱਥੇ। ਲੱਖ ਰੁਪਈਆ ਪਹਿਲਾ ਇਨਾਮ ਹੈ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ। ਅਤੇ ਮੇਲਾ ਬਹੁਤ ਤਕੜਾ ਇਹ ਵੀ। ਅਤੇ ਜ਼ਰੂਰ ਇੱਥੇ ਤਕੜੀਆਂ ਤਕੜੀਆਂ ਟੀਮਾਂ ਪਹੁੰਚਣ। ਅਤੇ ਬੱਤੀ ਟੀਮਾਂ ਹੀ ਐਂਟਰ ਕਰਨੀਆਂ ਇਹਨਾਂ ਨੇ, ਇਹ ਨਹੀਂ ਵੀ ਸੌ ਟੀਮ ਐਂਟਰ ਕਰ ਲੈਣਗੇ, ਆਥਣ ਹੋ ਜਾਊਗਾ। ਟਾਈਮ ਨਾਲ ਮੇਲਾ ਨਿਬੜਨਾ, ਮੈਚ ਬਹੁਤ ਤਕੜੇ ਹੋਣੇ ਆ। ਅਗਲਾ ਟੂਰਨਾਮੈਂਟ ਹੈਗਾ ਪਿੰਡ ਸ਼ੰਕਰ, ਜ਼ਿਲ੍ਹਾ ਲੁਧਿਆਣਾ। ਪਹਿਲਾ ਇਨਾਮ ਹੈ ਇੱਥੇ ਪਝੱਤਰ ਹਜ਼ਾਰ, ਦੂਜਾ ਇਨਾਮ ਪਚਵੰਜਾ ਹਜ਼ਾਰ। ਤਿੰਨ ਖਿਡਾਰੀ ਬਾਹਰੋਂ ਓਪਨ 'ਚ ਅਤੇ ਬੈਸਟ ਜਾਫੀ ਅਤੇ ਰੇਡਰ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ। ਪਿੰਡ ਸ਼ੰਕਰ, ਜ਼ਿਲ੍ਹਾ ਲੁਧਿਆਣਾ। ਤਿੰਨ ਆ ਓਪਨ 'ਚ ਬਾਹਰੋਂ ਇੱਥੇ ਅਤੇ ਲਾਈਵ ਚੱਲਣਾ ਇੱਕ ਦੋ ਤਿੰਨ 'ਤੇ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ, ਤਿੰਨ ਖਿਡਾਰੀ ਬਾਹਰੋਂ ਓਪਨ 'ਚ, ਪਝੱਤਰ ਹਜ਼ਾਰ ਅਤੇ ਪਚਵੰਜਾ ਹਜ਼ਾਰ। ਅਤੇ ਬਹੁਤ ਤਕੜੇ ਮੈਚ ਹੋਣੇ ਆ ਇੱਥੇ ਵੀ, ਪੂਰੀਆਂ ਤਕੜੀਆਂ ਟੀਮਾਂ ਆ ਰਹੀਆਂ। ਇੱਕ ਦੋ ਤਿੰਨ 'ਤੇ ਲਾਈਵ ਚੱਲੂਗਾ। ਪਿੰਡ ਸ਼ੰਕਰ, ਜ਼ਿਲ੍ਹਾ ਲੁਧਿਆਣਾ। ਪੈਂਹਠ ਦੇ ਮੈਚ ਵੀ ਹੋਣਗੇ ਇੱਥੇ ਅੱਜ। ਅਗਲਾ ਟੂਰਨਾਮੈਂਟ ਹੋਣਾ, ਇਹ ਹੋਣਾ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ। ਇੱਥੇ ਹਰ ਸਾਲ ਬਹੁਤ ਤਕੜਾ ਟੂਰਨਾਮੈਂਟ ਹੁੰਦਾ, ਚੰਗਾ ਇਨਾਮ ਹੁੰਦਾ ਅਤੇ ਬੱਤੀ ਟੀਮਾਂ ਐਂਟਰ ਆ ਓਪਨ ਦੀਆਂ, ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਲੱਖ ਰੁਪਈਆ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ। ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਆ। ਅਤੇ ਟੀਮਾਂ ਬਹੁਤ ਤਕੜੀਆਂ ਇੱਥੇ ਬਣ ਰਹੀਆਂ। ਅਤੇ ਅਠਾਹਠ ਕਿੱਲੋ ਦੇ ਮੈਚ ਹੋਣੇ, ਸੋਲਾਂ ਟੀਮਾਂ ਬੁੱਕ ਕੀਤੀਆਂ, ਦੋ ਖਿਡਾਰੀ ਬਾਹਰੋਂ। ਬੁੱਕ ਕੀਤੀਆਂ ਟੀਮਾਂ ਸੋਲਾਂ ਦੇ ਮੈਚ ਹੋਣਗੇ ਅਠਾਹਠ ਦੇ। ਸਤਾਰਾਂ ਹਜ਼ਾਰ ਪਹਿਲਾ ਇਨਾਮ ਆ, ਤੇਰਾਂ ਹਜ਼ਾਰ ਦੂਜਾ ਇਨਾਮ ਆ। ਓਪਨ ਦਾ ਇਨਾਮ ਬਹੁਤ ਜ਼ਿਆਦਾ ਇੱਥੇ।
ਹਰ ਵਾਰੀ ਟੀਮਾਂ ਬਹੁਤ ਤਕੜੀਆਂ ਬਣਦੀਆਂ, ਤਕੜਾ ਮੇਲਾ ਹੁੰਦਾ ਪੂਰਾ ਇਹ। ਲੱਖ ਰੁਪਈਆ ਪਹਿਲਾ, ਦੂਜਾ ਇਨਾਮ ਪਝੱਤਰ ਹਜ਼ਾਰ। ਅਗਲਾ ਟੂਰਨਾਮੈਂਟ ਆ ਪਿੰਡ ਦਸਾਰਨਾ, ਜ਼ਿਲ੍ਹਾ ਮੁਹਾਲੀ। ਇੱਥੇ ਪੁਆਧ ਦੇ ਮੈਚ ਹੀ ਹੋਣੇ ਆ। ਪੁਆਧ ਫੈਡਰੇਸ਼ਨ ਵਾਲੀਆਂ ਸੋਲਾਂ ਟੀਮਾਂ ਹੀ ਖੇਡਣਗੀਆਂ। ਇਕਵੰਜਾ ਹਜ਼ਾਰ ਪਹਿਲਾ ਇਨਾਮ ਆ, ਇਕਿਆਲੀ ਹਜ਼ਾਰ ਦੂਜਾ ਇਨਾਮ ਆ। ਬੈਸਟਾਂ ਨੂੰ ਐਲ ਈ ਡੀਆਂ। ਪਿੰਡ ਦਸਾਰਨਾ, ਜ਼ਿਲ੍ਹਾ ਮੁਹਾਲੀ। ਦੂਜੀਆਂ ਟੀਮਾਂ ਪਾਸਿਓਂ ਨਹੀਂ ਐਂਟਰ ਕਰਨੀਆਂ ਇਹਨਾਂ ਨੇ, ਇਕੱਲੀਆਂ ਪੁਆਧ ਏਰੀਏ ਦੀਆਂ ਟੀਮਾਂ ਖੇਡਣਗੀਆਂ, ਸੋਲਾਂ ਟੀਮਾਂ। ਪੂਰਾ ਇਨਾਮ ਆ ਇਕਵੰਜਾ ਹਜ਼ਾਰ ਅਤੇ ਇਕਿਆਲੀ ਹਜ਼ਾਰ, ਬੈਸਟਾਂ ਨੂੰ ਐਲ ਈ ਡੀਆਂ, ਮੁਹਾਲੀ ਜ਼ਿਲ੍ਹਾ। ਪੂਰੇ ਵਧੀਆ ਮੈਚ ਹੋਣਗੇ ਪੁਆਧ ਦੇ। ਪੁਆਧ ਏਰੀਏ ਦੀਆਂ ਸੋਲਾਂ ਟੀਮਾਂ ਦੇ ਮੈਚ ਆ, ਉਹੀ ਖਿਡਾਰੀ ਖੇਡਣਗੇ ਪੁਆਧ ਵਾਲੇ, ਪਾਸਿਓਂ ਕੋਈ ਟੀਮ ਨਹੀਂ ਖੇਡਣੀ ਇੱਥੇ। ਅਗਲਾ ਮੈਚ ਆ ਪਿੰਡ ਧੂਲਕੋਟ, ਜ਼ਿਲ੍ਹਾ ਮੁਕਤਸਰ ਸਾਹਿਬ। ਇੱਥੇ ਪਝੱਤਰ ਦੇ ਅਤੇ ਸਤਵੰਜਾ ਦੇ ਮੈਚ ਹੋਣਗੇ ਅੱਜ। ਪਝੱਤਰ ਦਾ ਪਹਿਲਾ ਇਨਾਮ ਅਠਾਰਾਂ ਹਜ਼ਾਰ ਆ, ਦੂਜਾ ਇਨਾਮ ਬਾਰਾਂ ਹਜ਼ਾਰ ਆ। ਸਤਵੰਜਾ ਦਾ ਪਹਿਲਾ ਇਨਾਮ ਸੱਤ ਹਜ਼ਾਰ ਆ, ਦੂਜਾ ਇਨਾਮ ਚਾਰ ਹਜ਼ਾਰ ਆ। ਅਤੇ ਪੂਰੇ ਵਧੀਆ ਮੈਚ ਹੋਣਗੇ ਪਿੰਡ ਧੂਲਕੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅਤੇ ਇਹ ਵੀ ਵਧੀਆ ਮੇਲਾ ਇੱਥੇ, ਚੰਗੇ ਮੈਚ ਹੋਣੇ ਆ। ਵੱਧ ਤੋਂ ਵੱਧ ਟੀਮਾਂ ਪਝੱਤਰ ਦੀਆਂ ਅਤੇ ਸਤਵੰਜਾ ਦੀਆਂ ਪਹੁੰਚਣ ਇੱਥੇ। ਇਹ ਸੀ ਅੱਜ ਦੇ ਟੂਰਨਾਮੈਂਟ। ਪੂਰੇ ਤਕੜੇ ਟੂਰਨਾਮੈਂਟ ਹੋ ਰਹੇ ਆ ਸਾਰੇ ਇਹ। ਮੇਜਰ ਲੀਗ ਦਾ ਕੱਪ ਬਹੁਤ ਤਕੜਾ, ਲੰਗਿਆਂ ਨੇ ਮੈਚ ਬਹੁਤ ਤਕੜੇ ਆ, ਪੰਜ ਗਰਾਈਂ ਮੈਚ ਬਹੁਤ ਤਕੜੇ ਆ। ਅਤੇ ਟੀਮਾਂ ਸਾਰੇ ਥਾਵਾਂ 'ਤੇ ਭਾਰੀਆਂ ਬਣੀਆਂ, ਸਾਰੇ ਖਿਡਾਰੀ ਖੇਡਣਗੇ, ਮੇਜਰ ਲੀਗ ਦੇ ਸਾਰੇ ਖਿਡਾਰੀ ਖੇਡਣਗੇ। ਟੀਮਾਂ ਬਹੁਤ ਤਕੜੀਆਂ ਅੱਜ ਮੇਜਰ ਲੀਗ ਦੀਆਂ ਵੀ, ਸਾਰੀਆਂ ਟੀਮਾਂ ਦੇ ਸਾਰੇ ਖਿਡਾਰੀ ਆਉਣਗੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ।